ਪੰਜਾਬ ਦੇ ਵਿੱਚ ਚੁੱਕਿਆ ਅਹਿਮਦਾਬਾਦ ਬੈਠੀ ਲੇਡੀ ਨੇ ਬਹੁਤ ਹੀ ਵੱਡਾ ਕਦਮ। ਲੋ ਜੀ, ਹਰੇਕ ਪੰਜ ਸੂਟ ਨਾਲ ਦਿੱਤਾ ਇੱਕ ਬਹੁਤ ਹੀ ਵੱਡਾ ਏਅਰਪੋਰਟ ਤੇ ਜਾਣ ਵਾਲਾ ਟੈਚੀ ਜੋ ਨਹੀਂ ਟੁੱਟਦਾ। ਲੋ ਜੀ, ਤੁਹਾਨੂੰ ਚੱਕ ਕੇ ਦਿਖਾਲਤਾ ਵਾ। ਨਾਮ ਸੁਣ ਲਓ ਜੀ, ਨਾਮ। ਬਹੁਤ ਹੀ ਵਧੀਆ ਸੂਟ ਵਿਰਾਸਤ ਦਾ। ਹਰੇਕ ਪੰਜ ਸੂਟਾਂ ਤੇ ਵਿਰਾਸਤ ਕੰਪਨੀ ਵੱਲੋਂ ਇੱਕ ਵੱਡਾ ਟੈਚੀ ਫ੍ਰੀ। ਕਾਟਨ ਦੇ ਸੂਟ ਆ ਜੀ, ਨਾਲ ਦੁਪੱਟਾ, ਤਿੰਨ ਮੀਟਰ ਬਾਟਮ। ਦੁਪੱਟਾ ਚੈੱਕ ਕਰ ਲਿਓ ਜੀ। ਲਓ ਜੀ, ਢਾਈ ਮੀਟਰ ਦਾ ਦੁਪੱਟਾ ਜੀ, ਪੰਜ ਸੂਟਾਂ ਦੇ ਨਾਲ ਇੱਕ ਟੈਚੀ ਫ੍ਰੀ ਦੇ ਦਿੱਤਾ ਵਾ ਵਿਰਾਸਤ ਦੇ ਵੱਲੋਂ। ਇੱਕ ਪੰਜ ਸੂਟਾਂ ਦੇ ਨਾਲ ਇੱਕ ਟੈਚੀ ਫ੍ਰੀ ਦੇ ਦਿੱਤਾ ਗਿਆ ਵਿਰਾਸਤ ਵੱਲੋਂ, ਅਹਿਮਦਾਬਾਦ ਵੱਲੋਂ ਬੈਠੇ ਹੋਇਆਂ ਵੱਲੋਂ ਬਹੁਤ ਵੱਡਾ ਕਦਮ। ਲਓ ਜੀ, ਅਗਲਾ ਸੂਟ ਦੇਖ ਲਓ ਜੀ, ਬਹੁਤ ਹੀ ਪਿਆਰਾ ਸੂਟ, ਨਾਲ ਦੁਪੱਟਾ, ਪ੍ਰਿੰਟ ਪ੍ਰਿੰਟ ਦੁਪੱਟਾ, ਪ੍ਰਿੰਟ ਸੂਟ ਆ ਜੀ, ਤਿੰਨ ਮੀਟਰ ਦੀ ਬਾਟਮ ਆ। ਭਾਜੀ, ਨੈਕ ਦੇ ਉੱਤੇ ਕਢਾਈ ਦਿਖਾ ਦਿਓ। ਲਓ ਜੀ, ਗਲੇ ਤੇ ਕਢਾਈ ਦਿਖਾ ਦਿਓ, ਬਹੁਤ ਹੀ ਪਿਆਰੀ ਆ। ਅੱਗੇ ਦੇਖ ਲਓ ਜੀ, ਐਨ ਮੈਡਮਾਂ ਵਾਲੇ ਕਲਰ ਆ ਜੀ। ਅਗਲਾ ਵੀ ਯੈਲੋ ਚੱਕ ਦਿਓ। ਲਓ ਜੀ, ਯੈਲੋ ਸੂਟ, ਕਾਟਨ ਦਾ ਦੁਪੱਟਾ, ਤਿੰਨ ਮੀਟਰ ਬਾਟਮ ਦੇ ਨਾਲ, ਪ੍ਰਿੰਟ ਦੇ ਨਾਲ। ਭਾਈ, ਦਿਖਾ ਦਿਓ ਜੀ ਨੈਕ ਦੇ ਉੱਤੇ ਕਢਾਈ। ਹਰੇਕ ਪੰਜ ਸੂਟਾਂ ਦੇ ਨਾਲ ਇੱਕ ਟੈਚੀ ਫ੍ਰੀ। ਪੰਜਾਬ ਦੇ ਵਿੱਚ ਚੱਕਿਆ ਗਿਆ ਬਹੁਤ ਵੱਡਾ ਕਦਮ ਅਹਿਮਦਾਬਾਦ ਬੈਠੇ ਲੇਡੀਜ਼ ਵੱਲੋਂ। ਲਓ ਜੀ, ਚੱਕੋ ਜੀ, ਆ ਵੀ ਦੁਪੱਟਾ ਦਿਖਾ ਦਿਓ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਵਾ, ਤਿੰਨ ਮੀਟਰ ਦੀ ਬਾਟਮ ਡਾਟਸ ਵਾਲੀ। ਲਓ ਜੀ, ਤੇ ਨੈਕ ਦੇ ਉੱਤੇ ਕਢਾਈ ਦਿਖਾ ਦਿਓ ਤੇ ਬਹੁਤ ਹੀ ਵੱਡੇ ਬ੍ਰਾਂਡ ਦਾ ਨਾਂ ਦਿਖਾ ਦਿਓ। ਬ੍ਰਾਂਡ ਤਾਂ ਚਲੋ ਠੀਕ ਆ, ਨਾਂ ਦਿਖਾ ਦਿਓ ਭਾਜੀ ਇੱਕ ਬ੍ਰਾਂਡ ਦਾ। ਓਏ ਹੋਏ, ਅਗਲਾ ਵੀ ਚੱਕ ਦਿਓ ਜੀ। ਆਹ ਦੁਪੱਟਾ ਨਾਲ ਹੀ ਰੱਖਿਓ ਜੀ। ਅਗਲਾ ਦੁਪੱਟਾ ਦੇਖ ਲਓ ਜੀ, ਕਾਟਨ ਦਾ, ਢਾਈ ਸੌ ਰੁਪਏ ਚ ਦੁਪੱਟਾ ਮਿਲੂਗਾ ਕੱਲਾ ਇਹ। ਵਾਹ ਜੀ ਵਾਹ, ਧੰਨਵਾਦ ਕਰਦੇ ਆ ਪੰਜਾਬ ਵਾਲੇ ਤੁਹਾਡਾ, ਅਹਿਮਦਾਬਾਦ ਵਾਲਿਓ, ਜਿਹੜਾ ਤੁਸੀਂ ਇੰਨਾ ਵੱਡਾ ਕਦਮ ਚੱਕਿਆ, ਹਰੇਕ ਨੂੰ ਟੈਚੀ। ਲਓ ਜੀ, ਅਗਲਾ ਪ੍ਰਿੰਟ ਦਿਖਾ ਦਿਓ ਭਾਜੀ, ਬਹੁਤ ਪਿਆਰਾ ਪ੍ਰਿੰਟ ਆ ਫਰੋਜ਼ੀ ਦੇ ਨਾਲ। ਹਰੇਕ ਆਰਟੀਕਲ ਵੱਖਰੇ ਵੱਖਰੇ ਆ, ਨਿਗਾਹ ਕਰਾਓ ਜੀ। ਭਾਜੀ, ਪੈਚ ਵਰਕ ਦੇ ਉੱਤੇ ਕੰਮ ਹੋਇਆ, ਹਰੇਕ ਪੰਜ ਸੂਟਾਂ ਦੇ ਨਾਲ ਟੈਚੀ ਫ੍ਰੀ। ਟੈਚੀ ਦੇ ਕਲਰ ਵੀ ਦੇਖ ਲਓ। ਆਹ ਆ ਜੀ ਟੈਚੀ। ਲਓ ਜੀ, ਜਿਹਦੇ ਵਿੱਚ ਘੱਟ ਤੋਂ ਘੱਟ ਵੀਹ ਸੂਟ, ਇਹ ਇਹਦੇ ਨਾਲ ਦੇ ਪੰਜਾਹ ਸੂਟ, ਵੀਹ ਸੂਟ ਪੈ ਜਾਣੇ ਆ। ਟੈਚੀ ਵੀ ਦਿਖਾ ਦਿੰਦੇ ਆ ਜੀ। ਦੇਖ ਲਓ ਜੀ, ਉੱਪਰ ਵੀ ਜਿੱਪ ਲੱਗੀ ਆ, ਆ ਵੀ ਓਕੇ ਆ ਤੇ ਡਬਲ ਜਿੱਪ ਆ, ਕੀ ਕਹਿੰਦੇ ਹੁੰਦੇ ਪੰਜਾਬੀ 'ਚ, ਰੇੜੂ ਨਾਲ ਲੱਗੇ ਆ। ਤੇ ਨਾਲ ਆਹ ਵਾਲਾ ਉਹ ਇਦਾਂ ਨਿਕਲਦਾ, ਹਾਂ, ਇਦਾਂ ਰੇੜ ਕੇ ਲਿਆਂਦੇ ਨਹੀਂ ਤੇ ਏਅਰਪੋਰਟ ਤੋਂ ਬਹੁਤ ਸੋਹਣੀਆਂ ਐਡਾਂ ਆਉਂਦੀਆਂ ਉਹਨਾਂ ਦੇ। ਟੈਚੀ ਦੇ ਰੰਗ ਵੀ ਤਿੰਨ ਆ ਚੁੱਕੇ ਆ। ਅਗਲਾ ਵੀ ਪੀਸ ਦੇਖ ਲਓ, ਆ ਫੜਿਓ ਜੀ। ਵਾਹ ਜੀ ਭਾਈ, ਨੈਕ ਦੇ ਉੱਤੇ ਨਾ ਜਿਹੜਾ ਕੰਮ ਹੋਇਆ ਇਹ ਦਿਖਾ ਦੇਣਾ ਮੇਨ, ਜਦੋਂ ਗਲੇ ਤੋਂ ਪੱਟੀ ਉੱਪਰ ਥੱਲੇ ਹੋਣੀ ਨਾ, ਓਏ ਹੋਏ ਹੋਏ, ਵਾਹ ਜੀ ਵਾਹ। ਇੱਕ ਪ੍ਰਿੰਟ ਲਾਸਟ ਵਿੱਚ ਜਿਹੜਾ ਬੰਬ ਪ੍ਰਿੰਟ ਆ, ਉਹ ਵੀ ਤੁਹਾਡੇ ਲਈ ਰੱਖਿਆ, ਆ ਵੀ ਦੇਖ ਲਿਓ ਜੀ।
ਕਿੰਨਾ ਸੋਹਣਾ ਵਰਕ ਹੋਇਆ ਵਾ ਭਾਜੀ, ਐਨ ਕੁੜੀਆਂ ਵਾਲੇ ਪੀਸ, ਗਰਲਿਸ਼ ਲੁੱਕ। ਦਿਖਾਓ ਭਾਜੀ, ਐਨ ਓਕੇ ਰਿਪੋਰਟ ਆਈ। ਚਲੋ ਜੀ, ਹੁਣ ਇਹਨੂੰ ਕਹਿੰਦੇ ਆ ਡਿਜ਼ਨੀ ਪ੍ਰਿੰਟ। ਇਹ ਵੀ ਮੈਂ ਇੰਗਲਿਸ਼ ਦਾ ਸ਼ਬਦ ਹੁਣੀ ਸਿੱਖ ਕੇ ਆਇਆ, ਡਿਜ਼ਨੀ ਪ੍ਰਿੰਟ। ਸੋਹਣਾ ਭਾਜੀ, ਓਕੇ ਆ ਜੀ। ਓਏ ਹੋਏ ਹੋਏ, ਸੌਰੀ ਸੌਰੀ ਸੌਰੀ। ਆਹ ਦੇਖਿਓ ਭਾਜੀ, ਓਏ ਹੋਏ, ਯੈਲੋ ਦੁਪੱਟਾ ਵਿੱਚ ਚਲਾ ਗਿਆ ਪੈਰਟ ਵਾਲਾ। ਲਓ ਜੀ, ਫੜੀ ਫੜੀ ਦੁਪੱਟਾ ਫੜੀ। ਵਾਹ ਜੀ ਵਾਹ, ਦੁਪੱਟਾ ਦੇਖਿਓ ਭਾਜੀ ਕਾਟਨ ਦਾ, ਤਿੰਨ ਮੀਟਰ ਬਾਟਮ ਪ੍ਰਿੰਟ ਆ ਦੁਪੱਟੇ ਤੇ ਸੂਟ ਦੇ ਨਾਲ ਦੀ। ਅਗਲਾ ਦੇਖੋ ਪ੍ਰਿੰਟ ਭਾਜੀ, ਫੜੋ ਸਹੀ ਭਾਜੀ, ਓਕੇ ਰਿਪੋਰਟ। ਵਾਹ ਬਈ ਵਾਹ। ਸ਼ਰਟ ਦਿਖਾਣੀ ਹੈ ਭਾਜੀ ਹੁਣ। ਫਰੰਟ ਬੈਕ ਪ੍ਰਿੰਟ ਆ। ਜਦੋਂ ਨਾ ਫੋਟੋ ਦੇ ਨਾਲ ਇਦਾਂ ਇਦਾਂ ਲਾ ਕੇ ਗਈ, ਫੋਟੋ ਦੇ ਨਾਲ ਇਦਾਂ ਫੜਾਈ ਦੁਪੱਟਾ ਜਰਾ, ਇਦਾਂ ਫੋਟੋ ਖਿੱਚ ਕੇ ਪਾ ਦਿੰਦੇ ਆ, ਫੇਰ ਪਤਾ ਲੱਗਦਾ ਕੀ ਰੇਟ ਆ। ਭਾਜੀ ਪੰਜ ਸੂਟਾਂ ਦੇ ਨਾਲ ਟੈਚੀ, ਵਾਹ ਜੀ ਵਾਹ। ਮੈਂ ਧੰਨਵਾਦ ਕਰਦਾ ਵਿਰਾਸਤ ਵਾਲਿਆਂ ਦਾ, ਪੰਜ ਸੂਟਾਂ ਦੇ ਨਾਲ ਟੈਚੀ। ਅੱਗੇ ਚੱਲਣਾ ਆਪਾਂ ਤੁਹਾਡੇ ਨਾਲ, ਬਹੁਤ ਸੋਹਣੀ ਚੀਜ਼ ਆ ਜੀ। ਆ ਚੱਕ ਲਓ ਸਾਰੇ ਜਣੇ, ਰੇਟ ਕਮੈਂਟਾਂ 'ਚ ਦੱਸਾਂਗੇ। ਤੇ ਅੱਗੇ ਤੁਹਾਨੂੰ ਦੱਸਦੇ ਆ, ਆ ਵੀ ਸੂਟ ਆ ਗਿਆ, ਸੁਣ ਲਓ ਰੇਟ। ਪੰਜ ਸੌ ਰੁਪਏ ਦਾ ਸੂਟ ਆ, ਪੱਚੀ ਸੌ ਦੇ ਸੂਟ ਉਹਦੇ ਨਾਲ ਸਤਾਰਾਂ, ਸੋਲਾਂ ਸੌ, ਗਿਆਰਾਂ ਸੌ ਵਾਲਾ ਟੈਚੀ ਫ੍ਰੀ ਆ। ਅੱਗੇ ਦੇਖ ਲਈਓ ਆਹ ਵਾਲੇ ਪੰਜ ਸੂਟ। ਸੋਮਵਾਰ ਨੂੰ ਸੇਲ ਲੱਗਣ ਜਾ ਰਹੀ ਆ ਆਸ਼ੂ ਦੀ ਹੱਟੀ ਤੇ, ਸਭ ਕੁਝ ਮਿਲ ਰਿਹਾ ਵਾ, ਜੋ ਮਰਜ਼ੀ ਲੈ ਲਓ। ਆਹ ਵੀ ਸੂਟ ਭਾਈ ਨਿਗਾਹ ਕਰਾਣਾ ਆਪਾਂ ਫੋਟੋ ਨਾਲ ਦਾ। ਲਓ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ। ਭਾਈ ਪਾਊਡਰ ਬਲੂ ਸੂਟ ਜਿਹੜਾ ਮੁੱਕ ਗਿਆ ਸੀ ਸੱਤ ਸੌ ਵਾਲਾ, ਉਹ ਵੀ ਆ ਗਿਆ। ਛੇ ਸੌ ਵਾਲਾ ਵੀ ਆ ਗਿਆ ਭਾਜੀ, ਛੇ ਸੌ ਵਾਲੇ 'ਚ ਰੰਗ ਵੀ ਆ ਗਿਆ। ਭਾਈ ਨਿਗਾਹ ਕਰਾ ਦਿਓ ਫੋਟੋ, ਇਹ 'ਚ ਰੰਗ ਬਹੁਤ ਸੋਹਣੇ ਆ। ਓ ਮਾਈ ਗੋਡ, ਰੰਗ ਦੇਖਿਓ। ਛੇ ਸੌ ਰੁਪਏ ਦੇ ਵਿੱਚ, ਸਿਰਫ ਛੇ ਸੌ ਰੁਪਏ ਦੇ ਵਿੱਚ ਸਭ ਕੁਝ ਮਿਲ ਜਾਣਾ। ਸਵੇਰੇ ਨੌਂ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਆਸ਼ੂ ਦੀ ਹੱਟੀ ਓਪਨ ਹੁੰਦੀ ਹੈ, ਸਵੇਰੇ ਨੌਂ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ, ਤੇ ਸੰਡੇ ਹੁੰਦੀ ਹੈ ਜੀ ਕਲੋਜ਼। ਆਸ਼ੂ ਦੀ ਹੱਟੀ ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।